ਪਟਿਆਲਾ ਵਿਖੇ ਸਨੌਰੀ ਅੱਡੇ ਦੇ ਕੋਲ ਅੱਗ ਲੱਗੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਪਟਿਆਲਾ ਦੇ ਸਨੌਰੀ ਅੱਡੇ ਦੇ ਕੋਲ ਇੱਕ ਘਰ ਵੀ ਹੈ, ਵਿੱਚ ਦੁਕਾਨ ਵੀ ਹੈ, ਉੱਥੇ ਅੱਗ ਲੱਗੀ ਹੈ। ਫਾਇਰ ਬ੍ਰਿਗੇਡ ਦੀ ਟੀਮ ਹੁਣੀ ਪਹੁੰਚੀ ਹੈ ਮੌਕੇ ਤੇ। ਲਾਈਵ ਤਸਵੀਰਾਂ ਦੇਖ ਰਹੇ ਤੁਸੀਂ, ਲਾਈਵ ਤਸਵੀਰਾਂ। ਅੱਗ ਲੱਗੀ ਹੈ ਸਨੌਰੀ ਅੱਡੇ ਦੇ ਕੋਲ, ਸਨੌਰੀ ਅੱਡੇ ਦੇ ਕੋਲ ਅੱਗ ਲੱਗੀ ਹੈ ਔਰ ਇਹ ਪੁਲਿਸ ਫਾਇਰ ਬ੍ਰਿਗੇਡ ਦੀ ਟੀਮ ਪਹੁੰਚ ਗਈ ਹੈ, ਫਾਇਰ ਬ੍ਰਿਗੇਡ ਦੀ ਟੀਮ ਪਹੁੰਚ ਗਈ ਹੈ। ਅੱਗ ਲੱਗੀ ਹੈ ਸਨੌਰੀ ਅੱਡੇ ਦੇ ਵਿੱਚ ਹੀ ਘਰ ਹੈ ਮੈਨੂੰ ਲੱਗਦਾ, ਵਿੱਚ ਹੀ ਉਰੇ ਦੁਕਾਨ ਵੀ ਹੈ, ਵਿੱਚ ਹੀ ਦੁਕਾਨ ਹੈ, ਵਿੱਚ ਹੀ ਦੁਕਾਨ ਹੈ ਜਿਨ੍ਹਾਂ ਦੇ ਘਰ 'ਚ ਅੱਗ ਲੱਗੀ ਹੈ। ਫਾਇਰ ਬ੍ਰਿਗੇਡ ਦੀ ਆਪੇ ਰੋ ਰਹੇ ਨੇ ਉਰੇ। ਬਹੁਤ ਹੀ ਮਤਲਬ ਦੁਖਦਾਇਕ ਘਟਨਾ ਹੋਈ ਹੈ ਉਰੇ। ਜਾਨੀ ਮਾਲੀ ਨੂੰ ਬਚ ਗਏ ਜੀ ਬੰਦੇ? ਬੱਚੋਂ ਹੈ ਘਰ ਹੈ ਵਿੱਚ ਕੀ ਹੈ?
ਕੋਈ ਨਹੀਂ ਜੀ। ਘਰ ਹੈ ਵਿੱਚ ਦੁਕਾਨ ਹੈ,
ਘਰ ਵੀ ਹੈ, ਵਿੱਚ ਹੀ ਦੁਕਾਨ ਹੈ। ਸਨੌਰੀ ਅੱਡੇ ਦੇ ਕੋਲ ਦੀ ਇਹ ਘਟਨਾ ਹੈਗੀ ਹੈ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਪਟਿਆਲਾ ਦੇ ਸਨੌਰੀ ਅੱਡੇ ਦੇ ਕੋਲ ਬਹੁਤ ਹੀ ਜ਼ਬਰਦਸਤ ਅੱਗ ਲੱਗੀ ਹੈ ਘਰ ਦੇ ਵਿੱਚ ਔਰ ਵਿੱਚ ਦੁਕਾਨ ਤੇ। ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚ ਗਈਆਂ ਨੇ। ਉਹ ਵਿੱਚ ਹੀ ਘਰ ਹੈ ਇਹਨਾਂ ਦੇ, ਵਿੱਚ ਹੀ ਦੁਕਾਨ ਹੈ। ਬਹੁਤ ਹੀ ਜ਼ਬਰਦਸਤ ਅੱਗ ਲੱਗੀ ਪਈ ਹੈ ਜਿਹੜੀ ਕਿ ਪੂਰੇ ਘਰ ਨੂੰ ਹੀ ਤਬਾਹ ਕਰਕੇ ਰੱਖ ਦਿੱਤਾ। ਬਹੁਤ ਮੰਦਭਾਗੀ ਘਟਨਾ ਹੋਈ ਹੈ ਪਟਿਆਲਾ ਦੇ ਸਨੌਰੀ ਅੱਡੇ ਦੇ ਕੋਲ, ਜਿਨ੍ਹਾਂ ਦੇ ਘਰ ਔਰ ਵਿੱਚ ਹੀ ਦੁਕਾਨ ਤੇ ਅੱਗ ਜਿਹੜੀ ਹੈਗੀ ਉੱਪਰ ਤੱਕ ਲਾਟਾਂ ਪੈ ਰਹੀਆਂ। ਤਸਵੀਰਾਂ ਦੇਖ ਰਹੇ ਹੋ, ਲੋਕ ਅੱਗ ਦੇ ਬੁਝਾਉਣ ਤੇ ਲੱਗੇ ਪਏ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਨੌਰੀ ਅੱਡੇ ਦੇ ਕੋਲ ਦੀਆਂ ਤਸਵੀਰਾਂ ਹੈਗੀਆਂ ਇਹ, ਜਿਹੜੀ ਕਿ ਅੱਗ ਪੂਰੀ ਲਪੇਟੇ ਖਾ ਰਹੀ ਹੈ। ਫਾਇਰ ਬ੍ਰਿਗੇਡ ਦੀ ਟੀਮ ਉਰੇ ਪਹੁੰਚ ਗਈ ਹੈ। ਅੱਗ ਜਿਹੜੀ ਹੈਗੀ ਹੈ ਬਹੁਤ ਹੀ, ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਪਹੁੰਚੀਆਂ ਵੀਆਂ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਅੱਗ ਬਹੁਤ ਹੀ ਜ਼ਬਰਦਸਤ ਲੱਗੀ ਪਈ ਹੈ, ਜਿਹੜੀ ਜਿਹਨੂੰ ਜ਼ਬਰਦਸਤ ਅੱਗ ਕਹਿੰਦੇ ਆ ਉਹ ਅੱਗ ਲੱਗੀ ਪਈ ਹੈ ਉਰੇ। ਅੱਗ ਜਿਹੜੀ ਕਿ ਬਹੁਤ ਹੀ ਜ਼ਬਰਦਸਤ ਅੱਗ ਹੈ। ਫਾਇਰ ਬ੍ਰਿਗੇਡ ਦੀ ਟੀਮਾਂ ਦੋ ਗੱਡੀਆਂ ਉਰੇ ਪਹੁੰਚ ਗਈਆਂ। ਵਿੱਚ ਹੀ ਉਰੇ ਘਰ 'ਚ ਸਿਲੰਡਰ ਹੈ, ਵਿੱਚ ਹੀ ਉਰੇ ਘਰ ਦੇ ਵਿੱਚ ਹੀ ਘਰ ਹੈ, ਵਿੱਚ ਹੀ ਦੁਕਾਨ ਹੈ ਇਹਨਾਂ ਦੀ। ਤੇ ਕੋਈ ਛਾਬੜੇ ਛਾਬੜੇ ਦੱਸਦੇ ਆ ਉਹਨਾਂ ਦੀ। ਅੰਦਰ ਦੀ ਨਿਕਲ ਗਈ, ਚੱਲ ਰਹੀ ਹੈ, ਚੱਲ। ਬਹੁਤ ਜ਼ਬਰਦਸਤ ਅੱਗ ਲੱਗੀ ਪਈ ਆ। ਸਿਲੰਡਰ ਫਟ ਰਿਹਾ,
ਸਿਲੰਡਰ ਫਟ ਰਿਹਾ ਨਾ।
ਅੱਗ ਲੱਗੀ ਹੈ ਸਨੌਰੀ ਅੱਡੇ ਦੇ ਕੋਲ, ਜਿੱਥੇ ਬਹੁਤ ਹੀ ਭਿਆਨਕ ਤਸਵੀਰਾਂ ਦੇਖ ਰਹੇ ਹੋ ਤੁਸੀਂ ਪਟਿਆਲਾ ਤੋਂ ਸਨੌਰੀ ਅੱਡੇ ਦੇ ਕੋਲ ਦੀਆਂ। ਘਰ ਔਰ ਦੁਕਾਨ ਦੇ ਵਿੱਚ ਅੱਗ ਲੱਗੀ ਹੈ। ਫਾਇਰ ਬ੍ਰਿਗੇਡ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਹੋਏ ਨੇ, ਅੱਗ ਤੇ ਕਾਬੂ ਪਾ ਰਹੇ। ਅੱਗ ਪੂਰੀ ਪੂਰੀ ਬਿਲਡਿੰਗ ਦੇ ਵਿੱਚ ਅੱਗ ਦੇ ਕਾਬੂ, ਮਤਲਬ ਪੂਰੀ ਬਿਲਡਿੰਗ ਤੱਕ ਅੱਗ ਪਹੁੰਚ ਗਈ ਹੈ। ਅਧਿਕਾਰੀ ਜਿਹੜੇ ਲੱਗੇ ਪਏ ਨੇ ਫਾਇਰ ਬ੍ਰਿਗੇਡ ਦੇ, ਉੱਪਰ ਤੱਕ ਅੱਗ ਤੇ ਕਾਬੂ ਪਾਇਆ ਜਾ ਰਿਹਾ।
ਇੱਕ ਨੂੰ ਉਧਰ ਲਾ ਦੋ ਆਪਾਂ ਨੇ।
ਫਾਇਰ ਬ੍ਰਿਗੇਡ ਦੇ ਅਧਿਕਾਰੀ ਲੱਗੇ ਪਏ ਨੇ ਕਿ ਅੱਗ ਬਹੁਤ ਹੀ ਭਿਆਨਕ ਰੂਪ ਹੈ ਅੱਗ ਦਾ। ਅੱਗ ਦੇ ਲੋਕ ਜਿਹੜੇ ਹੈਗੇ ਘਰ ਦੇ, ਉਹ ਵੀ ਖੜੇ ਨੇ ਉਰੇ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ।
ਇਹ ਕਿਵੇਂ ਲੱਗੀ ਅੱਗ, ਦੱਸੋ ਮਾਰਾ, ਕਿਵੇਂ ਲੱਗੀ ਸੀ? ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ, ਫਾਇਰ ਬ੍ਰਿਗੇਡ ਦੇ ਅਧਿਕਾਰੀ ਖੜੇ ਆ। ਜਿਨ੍ਹਾਂ ਦੇ ਘਰ ਅੱਗ ਲੱਗੀ ਆ, ਉਹਨਾਂ ਦਾ ਵੀ ਬਹੁਤ ਮੰਦਭਾਗੀ ਗੱਲ ਹੈ। ਇਹ ਸਾਰਾ ਕੁਛ ਅਗਲਿਆਂ ਦਾ ਤਬਾਹ ਹੋ ਗਿਆ ਔਰ ਘਰਦਿਆਂ ਦਾ ਬਹੁਤ ਹੀ ਦੁਖੀ ਹੋਏ ਪਏ ਆ, ਵਿਚਾਰੇ ਰੋ ਰਹੇ ਨੇ ਕਿਉਂਕਿ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਇਹ ਪਟਿਆਲਾ ਦੇ ਸਨੌਰੀ ਅੱਡੇ ਦੇ ਕੋਲ। ਫਾਇਰ ਬ੍ਰਿਗੇਡ ਦੀ ਟੀਮਾਂ ਜਿਹੜੀਆਂ ਖੜੀਆਂ ਉਰੇ, ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਬਹੁਤ ਹੀ ਅੱਗ ਤੇ ਬਹੁਤ ਹੀ ਔਖਾ ਮੁਸ਼ਕਲ ਦੇ ਨਾਲ ਮਤਲਬ ਅੱਗ ਤੇ ਕਾਬੂ ਪਾਇਆ ਜਾ ਰਿਹਾ। ਪਾਣੀ ਤੁਹਾਨੂੰ ਦੱਸ ਸਕਦਾ ਫਾਇਰ ਬ੍ਰਿਗੇਡ ਦਾ। ਬਹੁਤ ਹੀ ਮੰਦਭਾਗੀ ਗੱਲ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਦੇ ਸਨੌਰੀ ਅੱਡਾ ਇਲਾਕੇ ਵਿਖੇ ਮੌਜੂਦ ਹਾਂ, ਜਿੱਥੇ ਇੱਕ ਘਰ ਦੇ ਵਿੱਚ ਬਣੀ ਦੁਕਾਨ ਨੂੰ ਅੱਗ ਲੱਗੀ ਹੈ। ਅੱਗ ਇੰਨੀ ਕੁ ਭਿਆਨਕ ਹੈ ਕਿ ਅੱਗ ਨੂੰ ਬੁਝਾਉਣ ਦੇ ਲਈ ਹੁਣ ਤੱਕ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਤੱਕ ਦਾ ਇਸਤੇਮਾਲ ਹੋ ਗਿਆ। ਮੌਕੇ ਤੇ ਡਿਪਟੀ ਕਮਿਸ਼ਨਰ ਪਟਿਆਲਾ ਮੈਡਮ ਸਾਕਸ਼ੀ ਸਾਹਨੀ ਤੱਕ ਪਹੁੰਚ ਚੁੱਕੇ ਨੇ। ਅੱਗ ਹਾਲੇ ਤੱਕ ਕਾਬੂ ਨਹੀਂ ਹੋ ਪਾਈ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਉਸ ਦੇ ਵਿੱਚ ਪੇਂਟ ਅਤੇ ਤੇਲ ਨਾਮਕ ਜਿਹੜੀਆਂ ਵਸਤੂਆਂ ਸੀਗੀਆਂ ਦੁਕਾਨ ਦੇ ਅੰਦਰ ਪਈਆਂ ਹੋਈਆਂ ਸੀ। ਸਭ ਤੋਂ ਪਹਿਲਾਂ ਉਸ ਕੈਮੀਕਲ ਦੀ ਤਸਵੀਰਾਂ ਦਿਖਾ ਦਿੰਦੇ ਜਿਹੜੇ ਦੁਕਾਨ ਨੂੰ ਅੱਗ ਬੁਝਾਉਣ ਦੇ ਬਾਵਜੂਦ ਵੀ ਬਾਹਰ ਨਿਕਲ ਰਿਹਾ ਹੈ। ਸੋ ਇਹ ਤਸਵੀਰਾਂ ਦੇਖੋਗੇ, ਪਟਿਆਲਾ ਦੇ ਸਨੌਰੀ ਅੱਡੇ ਇਲਾਕੇ ਦੀਆਂ ਇਹ ਤਸਵੀਰਾਂ ਨੇ। ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਇੱਥੇ ਮੌਜੂਦ ਨੇ।
ਖੁਦ ਡੀਸੀ ਪਟਿਆਲਾ ਜਿਹੜੇ ਸਾਕਸ਼ੀ ਸਾਹਨੀ ਮੈਡਮ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਦਿਖਾ ਦਿੰਦੇ ਆ ਕਿ ਮੈਡਮ ਜਾਇਜ਼ਾ ਲੈ ਰਹੇ ਨੇ ਇਸ ਥਾਂ ਦੇ ਉੱਪਰ ਕਿ ਕਿਸ ਤਰ੍ਹਾਂ ਜਿਹੜੀ ਅੱਗ ਇੰਨੀ ਕੁ ਭਿਆਨਕ ਹੈ ਕਿ ਅੱਗ ਨੂੰ ਕਾਬੂ ਪਾਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸੋ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਦੇਖ ਰਹੇ ਹੋ ਪਟਿਆਲਾ ਤੋਂ ਕਿ ਕਿਸ ਤਰ੍ਹਾਂ ਜਿਹੜੀ ਇਹ ਦੇਖੋਗੇ ਤਸਵੀਰ ਕਿ ਮੈਡਮ ਜਿਹੜੇ ਨੇ ਪਹੁੰਚੇ ਨੇ ਇੱਥੇ, ਫਾਇਰ ਬ੍ਰਿਗੇਡ ਦੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
थिनर है सारा, स्मेल काफी थिनर भी
हाँ, ये थिनर की स्मेल है।
थिनर है मैम, केमिकल पेंट है सारा।
ਹੈ ਕਿਹਦੀ ਹੈ?
ਜੈਨ ਪੇਂਟ ਜੀ, ਸੁਭਾਸ਼ ਜੈਨ ਜੀ।
ਨਾ ਨਾ,
ਆ ਇਹਨਾਂ ਦੀ ਨਾਲ ਵਾਲੀ ਜੀ, ਨਾਲ ਵਾਲੀ ਦੂਜੀ ਦੁਕਾਨ ਹੈ। ਇਹਨਾਂ ਦੀ ਸੇਫ ਹੈ।
ਅੱਛਾ, ਨਾਲ ਦੀ ਬਿਲਡਿੰਗ ਦੇ ਵਿੱਚ ਕੋਈ ਸਿਲੰਡਰ ਹੋਰ ਤਾਂ ਨਹੀਂ ਹੈਗਾ?
ਸਿਲੰਡਰ ਤਾਂ ਨਹੀਂ ਹੈਗਾ ਆਪਣਾ ਅੰਦਰ?
पर वो वहाँ पर पेंट ही है सारा।
ਪੇਂਟ ਹੀ ਹੈ ਸਾਰਾ ਉਹ ਸਿਲੰਡਰ।
मैम, वो बचा रखा है।
किसी और के साथ वाले में तो नहीं है?
अभी तक कुछ नहीं है सर।
अच्छा, बिजली उनको कट ही रखनी पड़ेगी।
बिल्कुल कट, हमने बोल दिया मैम।
लेकिन ट्यूबवेल आपका रहने दो, आप सनौर मंडी से ले लो।
जी मैम, जी मैम।
ठीक है।
35-40 ਫੁੱਟ ਲੰਬੀ ਹੈ।
हाँ, ਗੱਡੀ ਚਾਰ ਆ ਗਈ।
ਚਾਰ
ਅੱਗੇ ਤੋਂ ਵੀ ਆ ਗਈ, ਸਮਾਨ ਤੋਂ ਵੀ ਆ ਗਈ।
ਮੁਹੱਲਾ ਹੈ ਮੈਡਮ ਪਿੱਛੇ।
ਸਰ, ਇਵੈਕੂਏਟ ਕਰਾਤਾ ਜੀ।
ਉੱਥੇ ਹੈਗੇ ਕੋਈ ਲੋਕ?
ਇਵੈਕੂਏਟ ਗੱਡੀ ਲਵਾਈ ਹੋਈ ਹੈ ਮੈਮ, ਇਵੈਕੂਏਟ ਕਰਵਾਤਾ।
ਮੈਮ ਲੱਗੀਆਂ
ਕ੍ਰਿਸ਼ਨ, ਇੱਕ ਵਾਰ ਉਸ ਪਾਸੇ ਚੈੱਕ ਕਰ ਲੈ।
ਤੇ ਦੇਖ ਰਹੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਜਿਹੜਾ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਇੱਥੇ ਡਿਪਟੀ ਕਮਿਸ਼ਨਰ ਮੈਡਮ ਪਟਿਆਲਾ ਪਹੁੰਚੇ ਹੋਏ ਨੇ।
ਇੱਕ ਵਾਰੀ ਮੈਂ ਚੈੱਕ ਕਰ ਲਾਂ, ਉੱਥੇ ਕੰਮ ਕਰ ਰਹੇ ਨੇ ਫਿਰ।
ਤੇ ਬਿਲਕੁਲ ਜਾਇਜ਼ਾ ਜਿਹੜਾ ਇਸ ਥਾਂ ਦਾ ਲਿੱਤਾ ਜਾ ਰਿਹਾ ਹੈ। ਤੇ ਤਸਵੀਰਾਂ ਦੇਖੋਗੇ ਤੁਸੀਂ ਕਿ ਅੱਗ ਤੇ ਲਗਾਤਾਰ ਕਾਬੂ ਪਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਇਹ ਤਸਵੀਰਾਂ ਤੁਹਾਨੂੰ ਅੱਗੇ ਤੋਂ ਦਿਖਾਵਾਂਗੇ ਕਿਸ ਤਰ੍ਹਾਂ ਜਿਹੜਾ ਅੱਗ ਹੈ ਉਹ ਘਰ ਦੇ ਨੀਚੇ ਬਣੀ ਦੁਕਾਨ ਦੇ ਵਿੱਚ ਲੱਗੀ ਹੈ। ਸੋ ਅੱਗ ਇੰਨੀ ਕੁ ਭਿਆਨਕ ਹੈ ਕਿ ਉਸ ਨੂੰ ਬੁਝਾਉਣਾ ਤੱਕ ਮੁਸ਼ਕਿਲ ਹੋ ਗਿਆ ਹੈ। ਤਾਂ ਇਹ ਤਸਵੀਰਾਂ ਦੇਖੋਗੇ, ਕੈਮੀਕਲ ਜਿਹੜਾ ਹੈ ਥਿਨਰ ਦੱਸਿਆ ਜਾ ਰਿਹਾ ਕਿ ਦੁਕਾਨ ਦੇ ਅੰਦਰ ਮੌਜੂਦ ਸੀਗਾ। ਤਾਂ ਲਗਾਤਾਰ ਜਿਹੜੀ ਅੱਗ ਬੁਝਾਉਣ ਦੀ ਕੋਸ਼ਿਸ਼ਾਂ ਨੇ ਉਹ ਲਗਾਤਾਰ ਜਾਰੀ ਨੇ। ਅੱਗੇ ਤੋਂ ਆ ਕੇ ਤਸਵੀਰਾਂ ਦਿਖਾਵਾਂਗੇ ਕਿਸ ਤਰ੍ਹਾਂ ਜਿਹੜਾ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗ ਤੇ ਕਾਬੂ ਪਾਇਆ ਜਾ ਸਕੇ। ਸੋ ਇਹ ਤਸਵੀਰ ਦੇਖੋਗੇ, ਪਟਿਆਲਾ ਦੀ ਤਸਵੀਰ ਹੈ। ਲਗਾਤਾਰ ਇੱਥੇ ਪੁਲਿਸ ਦੀਆਂ ਟੀਮਾਂ, ਫਾਇਰ ਬ੍ਰਿਗੇਡ ਦੇ ਅਧਿਕਾਰੀ, ਫਾਇਰ ਬ੍ਰਿਗੇਡ ਦੀਆਂ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਅੱਗ ਤੇ ਕਾਬੂ ਪਾਉਣ ਦੇ ਲਈ, ਲੇਕਿਨ ਅੱਗ ਜਿਹੜੀ ਹੈ ਫਿਲਹਾਲ ਦੀ ਘੜੀ ਜਿਹੜੀ ਹੈ ਕਾਬੂ ਨਹੀਂ ਹੋ ਪਾਈ, ਜਿਸ ਕਰਕੇ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗ ਨੂੰ ਕਾਬੂ ਪਾਇਆ ਜਾ ਸਕੇ। ਲੇਕਿਨ ਇਹ ਤਸਵੀਰ ਦੇਖੋਗੇ ਕਿ ਪਟਿਆਲਾ ਦੀ ਤਸਵੀਰ ਹੈ, ਜਿਸ ਘਰ ਦੇ ਵਿੱਚ ਅੱਗ ਲੱਗੀ ਹੈ ਉਸ ਘਰ ਦੇ ਵਿੱਚ ਇੱਕ ਦੁਕਾਨ ਬਣੀ ਹੋਈ ਸੀਗੀ। ਮੌਕੇ ਤੇ ਡੀਸੀ ਪਟਿਆਲਾ ਮੈਡਮ ਸਾਕਸ਼ੀ ਸਾਹਨੀ ਜਿਹੜੇ ਨੇ ਉਹ ਖੁਦ ਪਹੁੰਚੇ ਹੋਏ ਨੇ, ਉਹ ਜਾਇਜ਼ਾ ਲੈ ਰਹੇ ਨੇ ਇਸ ਥਾਂ ਦਾ। ਤਾਂ ਲਗਾਤਾਰ ਕਹਿ ਸਕਦੇ ਹਾਂ ਕਿ ਇਹ ਦੁਕਾਨ ਤੁਹਾਡੀ ਹੈ ਨਾਲ?
ਤੁਹਾਡੀ ਨਾਲ ਵਾਲੀ ਮੇਰੀ ਹੈ ਜੀ।
ਇਹ ਹੋਇਆ ਕੀ ਸੀਗਾ ਜਦੋਂ ਤੁਸੀਂ ਦੇਖਿਆ?
I think ਇਹਦੀ ਕੋਈ ਸਡਨਲੀ ਹੋਇਆ। ਮੈਂ ਤਾਂ ਪੇਸ਼ੈਂਟ ਅਟੈਂਡ ਕਰ ਰਿਹਾ ਸੀ ਤੇ ਬਾਹਰ ਪੇਸ਼ੈਂਟ ਮੇਰਾ ਭੱਜ ਕੇ ਗਿਆ ਬਾਹਰ, ਸ਼ਾਇਦ ਕੋਈ ਮੈਂ ਕਿਹਾ ਐਕਸੀਡੈਂਟ ਹੋ ਗਿਆ, ਬਟ ਐਕਸੀਡੈਂਟ ਨਹੀਂ ਸੀ। ਦੇਖਿਆ ਕੋਈ short circuit C. I think, I am not confirm, ਕੋਈ ਸ਼ਾਰਟ ਸਰਕਟ ਸੀ। ਉਹਦੇ ਅਕੋਰਡਿੰਗ ਮੈਂ ਦੇਖਿਆ ਤੇ ਬਾਹਰ ਇੱਕਦਮ ਅੱਗ ਫੜਦੀ ਬਹਿ ਗਈ। ਉਹਨਾਂ ਤਾਰ ਪੈਂਦੇ ਤੇਲ ਹੋਣ ਕਰਕੇ ਤੇ ਅੱਗ ਨੇ ਜ਼ਿਆਦਾ ਪਕੜ ਲਿਆ।
ਇਹ ਦੁਕਾਨ ਕਿਸ ਚੀਜ਼ ਦੀ ਸੀਗੀ? ਇਹ ਕਿੰਨੇ ਸਮੇਂ ਤੋਂ ਚੱਲ ਰਹੀ ਹੈ ਇੱਥੇ?
ਆਇਲ ਮਿਲ ਸੀ।
Oil mill.
Oil mill.
ਤੇ ਕਾਰਨ ਵੀ ਇਹ ਹੋ ਸਕਦਾ ਕਿ ਅੱਗ ਜਿਹੜਾ ਇੰਨਾ ਭਾਂਬੜ ਮਚਿਆ।
ਬਿਲਕੁਲ ਰੀਜ਼ਨ ਇਹੀ ਹੈ ਜੀ, ਮਤਲਬ ਸਭ ਤੋਂ ਵੱਡਾ ਰੀਜ਼ਨ ਇਹੀ ਹੈ ਜੀ, ਆਇਲ ਹੋਣ ਕਰਕੇ ਅੱਗ ਨੇ ਪਕੜ ਜ਼ਿਆਦਾ ਕਰ ਲਈ।
ਕੋਈ ਤੁਹਾਡੀ ਦੁਕਾਨ ਨੂੰ ਇਫੈਕਟ ਹੋਇਆ ਇਸ ਦੇ ਨਾਲ?
ਨਾ, that is ਨਹੀਂ, ਓਕੇ ਹੈ ਇਸ ਟਾਈਮ, ਕੋਈ ਡੋਂਟ, ਇਹ ਠੀਕ ਹੈ।
ਇਹ ਘਰ ਵੀ ਬਣਿਆ ਪਿਆ ਸੀਗਾ ਇਹਦੇ ਉੱਪਰ ਕਹਿੰਦੇ।
ਹਾਂਜੀ, ਘਰ ਵੀ ਸੀ, ਬਿਲਡਿੰਗ ਦੇ ਪ੍ਰੋਪਰ ਬਿਲਡਿੰਗ ਸੀ, ਤਿੰਨ ਮੰਜ਼ਿਲਾ ਬਿਲਡਿੰਗ ਸੀ ਜੀ, ਬਟ ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੈ।
ਹੁਣ ਕਿਸ ਤਰ੍ਹਾਂ ਦੀ ਹਾਲਤ ਹੈ?
ਹੁਣ ਠੀਕ ਹੈ, ਕੁਝ ਕਨਫਰਮ ਹੈ, ਹੁਣ ਠੀਕ ਹੈ, ਕੰਟਰੋਲ 'ਚ ਹੈ।
ਤੇ ਬਿਲਕੁਲ ਕਹਿ ਸਕਦੇ ਹਾਂ ਕਿ ਅੱਗ ਹੁਣ ਫਿਲਹਾਲ ਦੀ ਘੜੀ ਦੱਸਿਆ ਜਾ ਰਿਹਾ ਕਿ ਕੰਟਰੋਲ ਦੇ ਵਿੱਚ ਹੈ, ਲੇਕਿਨ ਇਹ ਤਸਵੀਰ ਦੇਖੋਗੇ, ਕੈਮੀਕਲ ਦੀ ਤਸਵੀਰ ਹੈ, ਜਿਹੜਾ ਦੁਕਾਨ ਦੇ ਵਿੱਚੋਂ ਜਦੋਂ ਅੱਗ ਬੁਝਾਈ ਜਾ ਰਹੀ ਹੈ, ਜਦੋਂ ਫਾਇਰ ਬ੍ਰਿਗੇਡ ਦੀ ਗੱਡੀਆਂ ਇੱਥੇ ਲੱਗੀਆਂ ਹੋਈਆਂ ਨੇ ਤਾਂ ਉਹ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਥਾਂ ਦੇ ਉੱਤੇ ਜਿਹੜੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਨੇ ਉਹ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਲੇਕਿਨ ਇਹ ਤਸਵੀਰ ਦੇਖੋਗੇ ਕਿ ਕਿਸ ਤਰ੍ਹਾਂ ਦੀ ਇਹ ਤਸਵੀਰ ਹੈ, ਤਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਅੱਗ ਨੂੰ ਬੁਝਾਉਣ ਦੇ ਲਈ ਲਗਾਤਾਰ ਟੀਮਾਂ ਜਿਹੜੀਆਂ ਇਸ ਥਾਂ ਦੇ ਉੱਤੇ ਲੱਗੀਆਂ ਹੋਈਆਂ ਨੇ। ਲੇਕਿਨ ਇਹੀ ਉਹ ਦੁਕਾਨ ਹੈ ਜਿਸ ਦੁਕਾਨ ਦੇ ਵਿੱਚ ਅੱਗ ਲੱਗੀ ਹੋਈ ਹੈ, ਇਹ ਉਹ ਘਰ ਹੈ ਜਿਹੜਾ ਉੱਪਰ ਤੱਕ ਬਣਿਆ ਹੋਇਆ ਹੈ। ਇਸ ਨੂੰ ਬੁਝਾਉਣ ਦੇ ਲਈ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਪਾਸੇ ਤੋਂ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਅੱਗ ਲੱਗੀ ਹੋਈ ਹੈ, ਇਸ ਘਰ ਦੇ ਵਿੱਚ ਅੱਗ ਲੱਗੀ ਹੋਈ ਹੈ। ਲਗਾਤਾਰ ਨੀਚੇ ਜਿਹੜੀਆਂ ਨੇ ਆ ਫਾਇਰ ਬ੍ਰਿਗੇਡ ਟੀਮਾਂ ਦੇਖੋਗੇ ਤੁਸੀਂ ਕਿ ਲੱਗੀਆਂ ਹੋਈਆਂ ਨੇ, ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਅੱਗ ਲਗਾਤਾਰ ਜਿਹੜੀ ਹੈ ਉਹ ਵੱਧ ਰਹੀ ਹੈ, ਕਿਉਂਕਿ ਵਧਣ ਦਾ ਕਾਰਨ ਜਿਹੜਾ ਦੱਸਿਆ ਜਾ ਰਿਹਾ ਕਿ ਇਸ ਦੁਕਾਨ ਦੇ ਵਿੱਚ ਥਿਨਰ ਪਿਆ ਹੋਇਆ ਸੀਗਾ, ਕੈਮੀਕਲ ਪਏ ਹੋਏ ਸੀਗੇ, ਜਿਸ ਕਰਕੇ ਅੱਗ ਨੂੰ ਬੁਝਾਉਣਾ ਜਿਹੜਾ ਕਾਫੀ ਮੁਸ਼ਕਿਲ ਹੋਇਆ ਪਿਆ। ਲੇਕਿਨ ਫਿਰ ਵੀ ਜਿਹੜੀ ਕੋਸ਼ਿਸ਼ ਹੈ ਉਹ ਲਗਾਤਾਰ ਜਾਰੀ ਹੈ। ਤਾਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਮੌਕੇ ਤੇ ਡੀਸੀ ਪਟਿਆਲਾ ਸਾਕਸ਼ੀ ਸਾਹਨੀ ਪਹੁੰਚੇ ਹੋਏ ਨੇ, ਉਹ ਕੋਸ਼ਿਸ਼ ਕਰ ਰਹੇ ਨੇ ਕਿ ਇਸ ਥਾਂ ਦਾ ਜਿਹੜਾ ਜਾਇਜ਼ਾ ਲਿਆ ਜਾਵੇ, ਕਿਉਂਕਿ ਆਸੇ-ਪਾਸੇ ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਪਾਸੇ ਤੋਂ ਤਸਵੀਰ ਦੇਖੋਗੇ ਤੁਸੀਂ ਕਿ ਕਿਸ ਤਰ੍ਹਾਂ ਉਸ ਦੁਕਾਨ ਦੀ ਇਹ ਤਸਵੀਰ ਹੈ ਕਿ ਕਿਸ ਤਰ੍ਹਾਂ ਜਿਹੜਾ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਜ਼ਦੀਕੀ ਤੋਂ ਇਹ ਤਸਵੀਰਾਂ ਦਿਖਾਵਾਂਗੇ। ਲਗਾਤਾਰ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੋਈਆਂ ਨੇ ਕਿ ਅੱਗ ਤੇ ਕਾਬੂ ਪਾਇਆ ਜਾ ਸਕੇ, ਜਿਸ ਕਰਕੇ ਤੁਸੀਂ ਇਹ ਤਸਵੀਰ ਦੇਖੋਗੇ, ਨਜ਼ਦੀਕ ਤੋਂ ਇਹ ਤਸਵੀਰ ਹੈ ਕਿ ਕਿਸ ਤਰ੍ਹਾਂ ਜਿਹੜਾ ਇਸ ਘਰ ਦੇ ਵਿੱਚ ਅੱਗ ਲੱਗੀ ਸੀਗੀ। ਉੱਪਰ ਦੇਖੋਗੇ ਤੁਸੀਂ ਕਿ ਕਿਸ ਤਰ੍ਹਾਂ ਤਾਂ ਲਗਾਤਾਰ ਇਸ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇਹ ਅੱਗ ਲੱਗੀ ਹੋਈ ਸੀਗੀ, ਅੱਗ ਦੇ ਉੱਪਰ ਕਾਬੂ ਪਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਲਗਾਤਾਰ ਜਾਰੀ ਹੈ। ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਪਟਿਆਲਾ ਤੋਂ ਕਿ ਕਿਸ ਤਰ੍ਹਾਂ ਜਿਹੜਾ ਇਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਜਦੋਂ ਬੁਝਾ ਰਹੇ ਨੇ ਤਾਂ ਉਸ ਪਾਸੇ ਤੋਂ ਦੇਖੋਗੇ ਉੱਪਰ ਤੋਂ ਕਿ ਕਿਸ ਤਰ੍ਹਾਂ ਇਸ ਦੁਕਾਨ ਦੇ ਵਿੱਚੋਂ ਕੈਮੀਕਲ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮੀਕਲ ਜਿਹੜਾ ਨਿਕਲ ਰਿਹਾ ਉਹ ਤੁਸੀਂ ਦੇਖੋਗੇ ਵਾਈਟ ਕਲਰ ਦਾ, ਜਿਹੜਾ ਚਿੱਟੇ ਰੰਗ ਦਾ ਇੱਥੋਂ ਦੀ ਕੈਮੀਕਲ ਨਿਕਲ ਰਿਹਾ। ਇਸ ਪਾਸੇ ਟੀਮਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਇਸ ਪਾਸੇ ਦੇਖੋਗੇ ਟੀਮਾਂ ਜਿਹੜੀਆਂ ਨੇ ਉਹ ਅੱਗ ਬੁਝਾਉਣ ਦੇ ਲਈ ਲੱਗੀਆਂ ਹੋਈਆਂ ਨੇ। ਸੋ ਟੀਮਾਂ ਦੀ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲਗਾਤਾਰ ਜਿਹੜੀ ਹੈ ਕੋਸ਼ਿਸ਼ ਹੈ ਉਹ ਲਗਾਤਾਰ ਜਾਰੀ ਹੈ। ਇਸ ਦੁਕਾਨ ਦੇ ਵਿੱਚ ਅੱਗ ਲੱਗੀ ਹੋਈ ਹੈ, ਇਸ ਘਰ ਦੇ ਵਿੱਚ ਅੱਗ ਲੱਗੀ ਹੋਈ ਹੈ। ਇਹ ਤਸਵੀਰ ਦੇਖੋਗੇ ਤੁਸੀਂ, ਨਜ਼ਦੀਕ ਤੋਂ ਇਹ ਤਸਵੀਰ ਦਿਖਾਵਾਂਗੇ ਤੁਹਾਨੂੰ ਕਿ ਕਿਸ ਤਰ੍ਹਾਂ ਜਿਹੜੀ ਅੱਗ ਹੈ ਉਹ ਲਗਾਤਾਰ ਜਾਰੀ ਹੈ। ਇਸ ਦੁਕਾਨ ਦੇ ਵਿੱਚ, ਇਸ ਘਰ ਦੇ ਵਿੱਚ ਜਿਹੜੀ ਹੈ ਅੱਗ ਜਿਹੜੀ ਹੈ ਉਹ ਲੱਗੀ ਹੋਈ ਹੈ। ਤਾਂ ਇਸ ਪਾਸੇ ਤੋਂ ਤਸਵੀਰ ਦੇਖੋਗੇ ਨਜ਼ਦੀਕੀ ਤੋਂ ਕਿ ਕਿਸ ਤਰ੍ਹਾਂ ਜਿਹੜੀ ਹੈ ਅੱਗ ਨੂੰ ਜਿਹੜਾ ਬੁਝਾਉਣ ਦੀ ਜਿਹੜੀ ਹੈ ਕੋਸ਼ਿਸ਼ ਉਹ ਲਗਾਤਾਰ ਜਾਰੀ ਹੈ। ਤੁਸੀਂ ਇਹ ਤਸਵੀਰ ਦੇਖੋਗੇ ਕਿਸ ਤਰ੍ਹਾਂ ਜਿਹੜਾ ਅੱਗ ਲਗਾਤਾਰ ਜਿਹੜੀ ਇੱਥੇ ਲੱਗੀ ਹੋਈ ਨਜ਼ਰ ਆ ਰਹੀ ਹੈ। ਇਸ ਦੁਕਾਨ ਦੇ ਵਿੱਚ ਜਿਹੜੀ ਆ ਅੱਗ ਉਹ ਲਗਾਤਾਰ ਕਾਫੀ ਸਮੇਂ ਤੋਂ ਲੱਗੀ ਹੋਈ ਹੈ। ਲਗਾਤਾਰ ਤਕਰੀਬਨ ਜਿਹੜਾ 1 ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਇਸ ਦੁਕਾਨ ਦੇ ਵਿੱਚ ਅੱਗ ਲੱਗੀ ਨੂੰ, ਤੇ ਕਹਿ ਸਕਦੇ ਹਾਂ ਕਿ ਕਾਫੀ ਸਮਾਂ ਜਿਹੜਾ ਇੱਥੇ ਹੋ ਚੁੱਕਿਆ ਅੱਗ ਲੱਗੀ ਨੂੰ। ਤਾਂ ਇਸ ਪਾਸੇ ਦੇਖੋਗੇ ਟੀਮਾਂ ਜਿਹੜੀਆਂ ਨੇ, ਉਹ ਟੀਮ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ ਅੱਗ ਬੁਝਾਉਣ ਦੇ ਲਈ। ਤਾਂ ਇਹ ਕੋਸ਼ਿਸ਼ ਜਿਹੜੀ ਅੱਗ ਬੁਝਾਉਣ ਦੇ ਲਈ ਕੀਤੀ ਜਾ ਰਹੀ ਹੈ ਕਿ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕੇ, ਕਿਉਂਕਿ ਅੱਗ ਜਿਹੜੀ ਹੈ ਕਾਫੀ ਸਮੇਂ ਤੋਂ ਲੱਗੀ ਹੋਈ ਹੈ। ਤਾਂ ਇਹ ਤਸਵੀਰ ਦੇਖ ਰਹੇ ਹੋ ਤੁਸੀਂ ਪਟਿਆਲਾ ਦੇ ਸਨੌਰੀ ਅੱਡਾ ਇਲਾਕੇ ਤੋਂ, ਜਿੱਥੇ ਇੱਕ ਦੁਕਾਨ ਦੇ ਵਿੱਚ ਜਿਹੜੀ ਆ ਅੱਗ ਲੱਗੀ ਹੋਈ ਹੈ। ਤਾਂ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਪਾਸੇ ਦੇਖੋਗੇ ਕਿ ਉੱਪਰ ਜਿਹੜਾ ਘਰ ਬਣਿਆ ਹੋਇਆ ਸੀਗਾ, ਘਰ ਦੇ ਵਿੱਚ ਵੀ ਅੱਗ ਦੀਆਂ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਇਹ ਘਰ ਦੀ ਤਸਵੀਰ ਹੈ ਜਿੱਥੇ ਅੱਗ ਲੱਗੀ ਹੋਈ ਹੈ। ਤਾਂ ਇਸ ਘਰ ਦੇ ਵਿੱਚ ਲਗਾਤਾਰ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗ ਤੇ ਕਾਬੂ ਪਾਇਆ ਜਾ ਸਕੇ, ਕਿਉਂਕਿ ਇਸ ਪਾਸੇ ਦੇਖੋਗੇ ਕਿ ਫਾਇਰ ਬ੍ਰਿਗੇਡ ਦੇ ਇੰਸਪੈਕਟਰ ਜਿਹੜੇ ਨੇ, ਅਧਿਕਾਰੀ ਜਿਹੜੇ ਨੇ ਰਜਿੰਦਰ ਕੌਸ਼ਲ, ਉਹ ਖੁਦ ਮੌਕੇ ਤੇ ਨੇ। ਉਹ ਖੁਦ ਕੋਸ਼ਿਸ਼ ਕਰ ਰਹੇ ਨੇ ਕਿ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕੇ, ਕਿਉਂਕਿ ਅੱਗ ਲਗਾਤਾਰ ਵੱਧਦੀ ਜਾ ਰਹੀ ਹੈ। ਪਹਿਲਾਂ ਬੇਸ਼ੱਕ ਕਾਬੂ ਦੇ ਵਿੱਚ ਆ ਗਈ ਸੀ, ਲੇਕਿਨ ਉਸ ਤੋਂ ਬਾਅਦ ਫਿਰ ਤੋਂ ਜਿਹੜੀ ਅੱਗ ਹੈ ਉਹ ਵਧੀ ਹੈ, ਜਿਸ ਕਰਕੇ ਇੱਥੇ ਦੇਖੋਗੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕੇ, ਲੇਕਿਨ ਉੱਪਰ ਦੇਖੋਗੇ ਕਿ ਜਿਹੜੇ ਅਧਿਕਾਰੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਲਗਾਤਾਰ। ਉੱਪਰ ਦੇਖੋਗੇ ਭਾਂਬੜ ਮਚ ਰਿਹਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਪਟਿਆਲਾ ਦੀਆਂ ਨੇ, ਜਿੱਥੇ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ।
ਉਹ ਥੱਲੇ ਪਿੱਛੇ ਮਾਰੋ।
ਤਾਂ ਇਸ ਪਾਸੇ ਰਜਿੰਦਰ ਕੌਸ਼ਲ ਮੇਰੇ ਨਾਲ ਨੇ। ਕੌਸ਼ਲ ਸਾਹਿਬ, ਕਾਫੀ ਸਮਾਂ ਹੋ ਚੁੱਕਿਆ ਅੱਗ ਲੱਗੀ ਨੂੰ, ਲੇਕਿਨ ਅੱਗ ਦੇ ਉੱਪਰ ਜਿਹੜਾ ਕਾਬੂ ਨਹੀਂ ਪਾਇਆ ਜਾ ਪਾ ਰਿਹਾ, ਇਹ ਲਗਾਤਾਰ ਵੱਧ ਰਹੀ ਹੈ ਅੱਗ।
ਸਰ, ਇਸ ਤਰ੍ਹਾਂ ਵੀ ਕੈਮੀਕਲ ਦੇ ਪੇਂਟ ਦੀ ਦੁਕਾਨ ਹੈ ਔਰ ਕੈਮੀਕਲ ਹੈ, ਥਿਨਰ ਵਗੈਰਾ ਹੈਗਾ ਇਸ 'ਚ, ਤੇ ਉਸ ਨੂੰ ਬੁਝਣ 'ਚ ਟਾਈਮ ਲੱਗਦਾ ਸਾਨੂੰ। ਸਾਡੇ ਕੋਲ ਸਫੀਸ਼ੀਐਂਟ ਸਾਰਾ ਕੁਝ ਸਮਾਨ ਮੌਜੂਦ ਆ। ਮੌਜੂਦਾ ਸਾਡੇ ਕਮਿਸ਼ਨਰ ਸਾਹਿਬ ਔਰ ਡੀਸੀ ਮੈਮ ਵੀ ਉਰੇ ਪਹੁੰਚ ਚੁੱਕੇ ਹੈ ਤੇ ਮੌਕੇ ਤੇ ਹੈ। ਸਾਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ, ਅਸੀਂ ਕੰਟਰੋਲ ਕਰ ਲਾਂਗੇ।
ਇਹ ਦੁਕਾਨ ਕਿਸ ਚੀਜ਼ ਦੀ ਹੈ ਦੁਕਾਨ?
ਸਰ, ਦੁਕਾਨ ਪੇਂਟ ਔਰ ਥਿਨਰ ਦੀ ਦੱਸੀ ਜਾਂਦੀ, ਬਾਅਦ ਚੋਂ ਅਸੀਂ ਦੇਖਾਂਗੇ, ਹਲੇ ਅਸੀਂ ਅੱਗ ਕੰਟਰੋਲ ਕਰ ਲਈਏ ਇੱਕ ਵਾਰੀ।
ਲੇਕਿਨ ਕਹਿ ਸਕਦੇ ਹਾਂ ਲਗਾਤਾਰ ਇੱਥੇ ਭਾਂਬੜ ਮਚ ਰਿਹਾ, ਉੱਪਰ ਦਿਖ ਰਿਹਾ ਕਿ ਬਲਾਸਟ ਹੋਣ ਵਰਗੀਆਂ ਤਸਵੀਰਾਂ ਸਾਹਮਣੇ ਆ
ਸਰ, ਦੇਖੋ ਮੇਰੀ ਪਲੀਜ਼, ਨਹੀਂ ਬਲਾਸਟ ਹੋਣ ਦੀ ਸੁਣੇ, ਇਸ ਤਰ੍ਹਾਂ ਤੇਲ ਦੇ ਜਿਹੜਾ ਥਿਨਰ ਦੇ ਡਰਮਸ ਹੈ ਔਰ ਪੇਂਟ ਦੀ ਦੁਕਾਨ ਹੈ, ਤੇ ਪੇਂਟ ਦੀ ਦੁਕਾਨ 'ਚ ਸਾਰਾ ਕੁਝ ਜਵਲਨਸ਼ੀਲ ਹੁੰਦਾ ਹੈ।
ਰਹੀਆਂ। ਇਸ ਦੀ ਪਰਮਿਸ਼ਨ ਹੈਗੀ ਹੈ?
ਸਰ, ਪੇਂਟ ਦੀ ਦੁਕਾਨ ਹੈ, ਨਾਰਮਲ ਦੁਕਾਨ ਖੋਲੀ ਹੋਈ ਹੈ, ਉਹ ਪਰਮਿਸ਼ਨ ਬਾਅਦ ਚੋਂ ਦੇਖਦੇ ਹਾਂ ਹੁਣ, ਇਹ ਬਾਅਦ ਚ।
ਇਹ ਜਿਸ ਤਰ੍ਹਾਂ ਉੱਪਰ ਘਰ ਵੀ ਦਿਖਾਈ ਦੇ ਰਿਹਾ ਵੀ ਘਰ ਜਾ ਬਣਿਆ ਪਿਆ ਉੱਪਰ।
ਸਰ, ਘਰ ਦੇ ਐਕਚੁਅਲੀ ਮਾਰਕੀਟ ਹੈ ਸਾਰੀ।
ਹਾਂ, ਤੇ ਹੁਣ ਕਿੰਨੀਆਂ ਗੱਡੀਆਂ ਲੱਗੀਆਂ ਨੇ ਤੁਹਾਡੀਆਂ?
ਸਰ ਪਲੀਜ਼, ਸਾਡੇ ਚਾਰ ਗੱਡੀਆਂ ਲੱਗੀਆਂ ਹੋਈਆਂ ਸੀ, ਬਾਹਰੋਂ ਵੀ ਗੱਡੀਆਂ ਮੰਗਾ ਲਈਆਂ, ਨਾਭੇ ਤੋਂ ਮੰਗਾ ਲਈ, ਸਮਾਣੇ ਤੋਂ ਵੀ ਮੰਗਵਾ ਲਈ, ਰਾਜਪੁਰਾ ਤੋਂ ਵੀ ਮੰਗਵਾ ਲਈ। ਸਾਡੇ ਕੋਲ ਗੱਡੀਆਂ ਸਫੀਸ਼ੀਐਂਟ ਹੈ।
ਕਿੰਨਾ ਕੁ ਕਾਬੂ ਹੋਇਆ ਹੁਣ?
ਸਰ, 90% ਅਸੀਂ ਕਾਬੂ ਕਰ ਚੁੱਕੇ ਹਾਂ ਇਸ ਨੂੰ ਤੇ 10% ਅਸੀਂ ਥੋੜ੍ਹਾ ਜਿਹਾ ਕਾਬੂ ਕਰਨ।
ਤੇ ਬਿਲਕੁਲ ਕਹਿ ਸਕਦੇ ਹਾਂ ਕਿ ਕਿਹਾ ਜਾ ਰਿਹਾ ਕਿ 90% ਕਾਬੂ ਕਰ ਲਿੱਤਾ, ਲੇਕਿਨ ਤਸਵੀਰ ਜਿਹੜੀ ਦਿਖ ਰਹੀ ਹੈ ਕਿ ਅੱਗ ਲਗਾਤਾਰ ਵੱਧ ਰਹੀ ਹੈ। ਤਾਂ ਇਹ ਤਸਵੀਰ ਦੇਖੋ ਕਿ ਕੈਮੀਕਲ ਜਿਹੜਾ ਨੀਚੋਂ ਦੀ ਨਿਕਲ ਕੇ ਆ ਰਿਹਾ, ਕਿ ਥਿਨਰ ਜਿਹੜਾ ਇੱਥੇ ਅੰਦਰ ਸੀਗਾ, ਤਾਂ ਉਹ ਥਿਨਰ ਕਹਿ ਸਕਦੇ ਹਾਂ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਹ ਤਸਵੀਰ ਜਿਹੜੀ ਹੈ ਪਟਿਆਲਾ ਦੀ ਹੈ, ਜਿੱਥੇ ਲਗਾਤਾਰ ਟੀਮਾਂ ਲੱਗੀਆਂ ਹੋਈਆਂ ਨੇ, ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਨੇ ਉਹ ਲਗਾਤਾਰ ਆ ਰਹੀਆਂ ਨੇ। ਇਸ ਪਾਸੇ ਦੇਖੋਗੇ ਕਿ ਇੱਕ ਗੱਡੀ ਜਿਹੜੀ ਆ ਹੋਰ ਆ ਚੁੱਕੀ ਹੈ ਇਸ ਪਾਸੇ ਤੋਂ ਫਾਇਰ ਬ੍ਰਿਗੇਡ ਦੀ। ਲਗਾਤਾਰ ਜਿਹੜੀ ਗੱਡੀਆਂ ਖਾਲੀ ਹੋ ਰਹੀਆਂ ਨੇ, ਜਿੰਨੀਆਂ ਵੀ ਗੱਡੀਆਂ ਇੱਥੇ ਪਹੁੰਚ ਰਹੀਆਂ ਨੇ ਉਹ ਖਾਲੀ ਹੁੰਦੀਆਂ ਜਾ ਰਹੀਆਂ ਨੇ। ਤਾਂ ਪਾਣੀ ਜਿਹੜਾ ਕਾਫੀ ਜ਼ਿਆਦਾ ਲੱਗ ਰਿਹਾ ਇਸ ਅੱਗ ਨੂੰ ਬੁਝਾਉਣ ਦੇ ਲਈ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਪਟਿਆਲਾ ਦੀਆਂ ਨੇ, ਜਿੱਥੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਲਗਾਤਾਰ ਜਾਰੀ ਹੈ। ਥੋੜੀ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਨੌਰੀ ਅੱਡਾ ਇਲਾਕੇ ਤੋਂ ਕਿ ਲਗਾਤਾਰ ਜਿਹੜੀ ਅੱਗ ਬੁਝਾਉਣ ਦੀ ਕੋਸ਼ਿਸ਼ ਹੈ ਉਹ ਜਾਰੀ ਹੈ। ਤਾਂ ਨੀਚੇ ਦੇਖੋਗੇ ਕੈਮੀਕਲ ਦੀ ਤਸਵੀਰਾਂ ਕਿ ਜਿਹੜਾ ਕੈਮੀਕਲ ਉੱਥੋਂ ਦੀ ਨਿਕਲ ਰਿਹਾ ਹੈ, ਤਾਂ ਉਹ ਲਗਾਤਾਰ ਇਸ ਥਾਂ ਦੇ ਉੱਤੇ ਜਿਹੜਾ ਕਹਿ ਸਕਦੇ ਹਾਂ ਕਿ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਹੈ ਉਹ ਲਗਾਤਾਰ ਜਾਰੀ ਹੈ। ਤਾਂ ਇਹ ਦੇਖੋਗੇ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਇੱਥੇ ਇਸਤੇਮਾਲ ਕੀਤੀਆਂ ਜਾ ਰਹੀਆਂ ਨੇ ਅੱਗ ਬੁਝਾਉਣ ਦੇ ਲਈ, ਲੇਕਿਨ ਫਿਲਹਾਲ ਦੀ ਘੜੀ ਜਿਹੜੀ ਹੈ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਇਸ ਪਾਸੇ ਦੇਖੋਗੇ ਇੱਕ ਗੱਡੀ ਜਿਹੜੀ ਹੋਰ ਹੈ ਫਾਇਰ ਬ੍ਰਿਗੇਡ ਦੀ, ਉਹ ਪਹੁੰਚ ਚੁੱਕੀ ਹੈ। ਇਸ ਪਾਸੇ ਦੇਖੋਗੇ ਕਿ ਪੁਲਿਸ ਅਧਿਕਾਰ
ਮੈਂ ਕਹਿ ਕੇ ਜਦੋਂ ਕਰੋ ਦੋ ਇੰਜਨ, ਦੋ fire brigade is not enough for the Patiala, it is not enough. 10 lakh.
ਮਤਲਬ ਕਿ ਕਹਿ ਸਕਦੇ ਹਾਂ ਕਿ ਗੱਡੀਆਂ ਜਿਹੜੀ ਲਗਾਤਾਰ ਚੱਲ ਰਹੀਆਂ ਨੇ, ਚਾਰ ਗੱਡੀਆਂ ਪਹਿਲਾਂ ਇਸਤੇਮਾਲ ਹੋ ਚੁੱਕੀਆਂ, ਪੰਜਵੀਂ ਗੱਡੀ ਇਹ ਖੜੀ ਹੈ, 6 ਹੋਰ ਹੋ ਚਾ ਕੇ ਆ ਚੁੱਕੀਆਂ ਨੇ।
Okay, but I think ਵੀ ਪਟਿਆਲੇ ਵਾਸਤੇ 10 fire brigade is sufficient, 2 is not enough.
ਬਿਲਕੁਲ ਲਗਾਤਾਰ ਇਹ ਤਸਵੀਰ ਦੇਖੋਗੇ ਤੁਸੀਂ ਕਿ ਇਸ ਪਾਸੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਹੈ ਉਹ ਲਗਾਤਾਰ ਜਾਰੀ ਹੈ। ਤਾਂ ਕਹਿ ਸਕਦੇ ਹਾਂ ਕਿ ਇਹ ਤਸਵੀਰਾਂ ਪਟਿਆਲਾ ਦੀਆਂ ਨੇ, ਜਿੱਥੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਗ ਇੰਨੀ ਕੁ ਭਿਆਨਕ ਹੈ ਕਿ ਉਸ ਦੇ ਉੱਪਰ ਕਾਬੂ ਪਾਉਣਾ ਤੱਕ ਮੁਸ਼ਕਿਲ ਹੋ ਚੁੱਕਿਆ। ਥਿਨਰ ਜਿਹੜਾ ਦੁਕਾਨ ਦੇ ਅੰਦਰ ਮੌਜੂਦ ਸੀਗਾ, ਕਹਿ ਸਕਦੇ ਹਾਂ ਜਿਸ ਦੇ ਕਾਰਨ ਜਿਹੜੀ ਅੱਗ ਕਾਫੀ ਜ਼ਿਆਦਾ ਵੱਧ ਰਹੀ ਹੈ। ਤਾਂ ਇਸ ਪਾਸੇ ਦੇਖੋਗੇ ਪੁਲਿਸ ਅਧਿਕਾਰੀ ਜਿਹੜੀ ਹੈ ਉਹਨਾਂ ਦੀ ਟੀਮ ਜਿਹੜੀ ਹੈ ਇਸ ਥਾਂ ਦੇ ਉੱਤੇ ਲੱਗੀ ਹੋਈ ਹੈ ਕਿ ਲਗਾਤਾਰ ਜਿਹੜਾ ਲੋਕ ਕਾਫੀ ਇਕੱਠਾ ਹੋ ਚੁੱਕੇ ਨੇ, ਉਹਨਾਂ ਨੂੰ ਸਾਈਡ ਤੇ ਕੀਤਾ ਜਾ ਸਕੇ, ਕਿਉਂਕਿ ਆਸੇ-ਪਾਸੇ ਕਾਫੀ ਲੋਕ ਦਿਖਾਈ ਦੇ ਰਹੇ ਨੇ ਜਿਨ੍ਹਾਂ ਨੂੰ ਸਾਈਡ ਤੇ ਕੀਤਾ ਜਾ ਰਿਹਾ, ਕਿਉਂਕਿ ਅੱਗ ਦੇ ਆਲੇ ਦੁਆਲੇ ਕਿਸੇ ਨੂੰ ਵੀ ਜਾਣ ਦੇ ਲਈ ਨਹੀਂ ਦਿੱਤਾ ਜਾ ਰਿਹਾ। ਤਾਂ ਇਹ ਤਸਵੀਰ ਦੇਖੋਗੇ ਤੁਸੀਂ ਕਿ ਇਹ ਤਸਵੀਰ ਜਿਹੜੀ ਹੈ ਪਟਿਆਲਾ ਦੀ ਤਸਵੀਰ ਹੈ, ਜਿੱਥੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਹੈ ਲਗਾਤਾਰ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਹੈ ਉਹ ਕਰ ਰਹੀ ਹੈ। ਤਾਂ ਇਹ ਤਸਵੀਰਾਂ ਪਟਿਆਲਾ ਦੀਆਂ ਨੇ, ਜਿੱਥੇ ਤੁਹਾਨੂੰ ਦਿਖਾ ਰਹੇ ਹਾਂ ਕਿ ਲਗਾਤਾਰ ਤਸਵੀਰ ਦੇਖੋਗੇ ਤੁਸੀਂ ਕਿਸ ਤਰ੍ਹਾਂ ਇਸ ਪਾਸੇ ਟੀਮਾਂ ਜਿਹੜੀਆਂ ਨੇ ਉਹ ਵੱਖ-ਵੱਖ ਲੱਗੀਆਂ ਹੋਈਆਂ ਨੇ ਕਿ ਅੱਗ ਨੂੰ ਬੁਝਾਇਆ ਜਾ ਸਕੇ, ਕਿਉਂਕਿ ਲਗਾਤਾਰ ਜਿਹੜੀ ਤਸਵੀਰ ਹੈ ਇਹ ਪਟਿਆਲਾ ਦੀ ਹੈ ਕਿ ਜਿੱਥੇ ਅੱਗ ਜਿਹੜੀ ਆ ਉਹ ਲੱਗੀ ਹੋਈ ਹੈ ਦੁਕਾਨ ਦੇ ਵਿੱਚ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਪਟਿਆਲਾ ਦੀ ਦੇਖ ਰਹੇ ਹੋ। ਦੂਜੇ ਪਾਸੇ ਉਹ ਦੇਖੋਗੇ ਤਸਵੀਰ ਕਿ ਕਿਸ ਤਰ੍ਹਾਂ ਜਿਹੜਾ ਲਗਾਤਾਰ ਕਹਿ ਸਕਦੇ ਹਾਂ ਕਿ ਆਪਾਂ ਅੱਗ ਨੂੰ ਬੁਝਾਉਣ ਦੇ ਲਈ ਟੀਮਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਪਟਿਆਲਾ ਦੀਆਂ ਤਸਵੀਰਾਂ ਨੇ, ਜਿੱਥੇ ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਜਿਹੜਾ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਹੈ ਉਹ ਲਗਾਤਾਰ ਫਾਇਰ ਬ੍ਰਿਗੇਡ ਦੀ ਟੀਮ ਕਰ ਰਹੀ ਹੈ, ਲੇਕਿਨ ਕੈਮੀਕਲ ਜਿਹੜਾ ਦੁਕਾਨ ਦੇ ਵਿੱਚੋਂ ਨਿਕਲੀ ਜਾ ਰਿਹਾ, ਕਿਉਂਕਿ ਜਦੋਂ ਅੱਗ ਬੁਝਾਈ ਜਾ ਰਹੀ ਹੈ ਉੱਪਰ ਪਾਣੀ ਮਾਰਿਆ ਜਾ ਰਿਹਾ, ਉੱਪਰ ਘਰ ਬਣਿਆ ਹੋਇਆ ਸੀ, ਨੀਚੇ ਦੁਕਾਨ ਸੀਗੀ, ਤਾਂ ਉਸ ਦੇ ਬਾਵਜੂਦ ਵੀ ਜਿਹੜਾ ਕੈਮੀਕਲ ਆ ਦੁਕਾਨ ਦੇ ਵਿੱਚੋਂ ਪਾਣੀ ਵੱਜਣ ਦੇ ਬਾਅਦ ਜਿਹੜਾ ਨਿਕਲ ਰਿਹਾ ਹੈ, ਲੇਕਿਨ ਅੱਗ ਨੂੰ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਜਿਹੜੀ ਹੈ ਲਗਾਤਾਰ ਕੋਸ਼ਿਸ਼ ਕਰ ਰਹੀ ਹੈ। ਦੇਖਣਾ ਹੋਵੇਗਾ ਅੱਗ ਕਦੋਂ ਕੁ ਤੱਕ ਕਾਬੂ ਦੇ ਵਿੱਚ ਆਉਂਦੀ ਹੈ ਜਾਂ ਕਦੋਂ ਤੱਕ ਬੁਝਦੀ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।
ਮੈਮ, ਕੀ ਕਹਿਣਾ ਚਾਹੁੰਦੇ ਹੋ, ਜਿੱਥੇ ਅੱਗ ਵਾਲੀ ਥਾਂ ਮੌਕੇ ਤੇ ਤੁਸੀਂ ਪਹੁੰਚੇ ਹੋ, ਕਿੱਦਾਂ ਦੇ ਹਾਲਾਤ ਨੇ ਜੀ ਹੁਣ?
ਜਿਹੜੀ ਅੱਗ ਹੈ ਐਜ਼ ਆਫ now ਤੋਂ ਅੰਡਰ ਕੰਟਰੋਲ ਹੈਗੀ ਹੈ। ਜਿਹੜਾ ਇਹ ਮੁਹੱਲਾ ਹੈ ਕਾਫੀ ਹਾਈ ਡੈਂਸਿਟੀ ਪੋਪੂਲੇਸ਼ਨ ਇੱਥੇ ਹੈਗੀ ਹੈ, ਸੋ ਫਾਇਰ ਬ੍ਰਿਗੇਡ ਨੂੰ ਰਸਤਾ ਚਾਹੀਦਾ ਹੈ ਜੋ ਕਿ ਅਸੀਂ ਕਲੀਅਰ ਕਰਾ ਰਹੇ ਹਾਂ। ਸਾਰਿਆਂ ਦੀ ਸਪੋਰਟ ਵੀ ਅਸੀਂ ਲੈ ਰਹੇ ਹਾਂ ਮੁਹੱਲਾ ਨਿਵਾਸੀਆਂ ਦੀ, ਤੇ ਉਹਨਾਂ ਦੀ ਸੇਫਟੀ ਲਈ ਅਸੀਂ 2 ਘੰਟੇ ਐਟਲੀਸਟ ਏਰੀਆ ਇੱਕਦਮ ਕਲੀਅਰ ਰੱਖਾਂਗੇ, ਜਦੋਂ ਤੱਕ ਫਾਇਰ ਸੇਫਟੀ ਆਫੀਸਰ ਵੱਲੋਂ ਇੱਕ ਨੋ ਆਬਜੈਕਸ਼ਨ ਨਹੀਂ ਆ ਜਾਂਦਾ ਜਾਂ ਆਲ ਸੇਫ ਸਰਟੀਫਿਕੇਟ ਨਹੀਂ ਆ ਜਾਂਦਾ ਕਿ ਇਹ ਠੀਕ ਹੈ, ਹੁਣ ਘਰਾਂ ਨੂੰ ਜਾ ਸਕਦੇ ਹੈਗੇ ਆ। ਵੈਸੇ it is under control, ਕਾਫੀ ਹੱਦ ਤੱਕ ਇਹ ਕੰਟਰੋਲ ਹੋ ਚੁੱਕੀ ਹੈ। ਅਸੀਂ ਵਾਟਰ ਸੋਰਸ ਇਹਨਾਂ ਨੂੰ ਦੇ ਦਿੱਤਾ ਹੈ। ਲਾਈਟ ਇੱਥੇ 2 ਘੰਟੇ ਐਟਲੀਸਟ ਨਹੀਂ ਹੋਊਗੀ, ਸੋ ਅਸੀਂ ਇਹਨਾਂ ਲਈ ਆਲਟਰਨੇਟ ਅਰੇਂਜਮੈਂਟ ਵੀ ਕਰਾ ਰਹੇ ਹਾਂ ਜਿੰਨੀ ਚਿਰ ਇਹ ਆਪਣੇ ਘਰਾਂ ਨੂੰ ਨਹੀਂ ਜਾ ਸਕਦੇ। ਥੈਂਕਫੁਲੀ ਕੋਈ ਲਾਸ ਆਫ ਲਾਈਫ ਨਹੀਂ ਹੋਈ ਹੈ ਤੇ ਅੱਗ ਜਿਹੜੀ ਹੈ ਕਾਬੂ 'ਚ ਹੈ।
ਮੈਡਮ, ਕੁਝ ਪਤਾ ਲੱਗਿਆ? ਤੁਸੀਂ ਵੀ ਆਏ ਹੋ ਮੌਕੇ ਤੇ, ਕੋਈ ਅੱਗ ਲੱਗਣ ਦੇ ਕਾਰਨ ਕੀ ਹੈ?
ਕਾਰਨ ਪਤਾ ਕਾਰਨ ਕੀ ਹੈ?
It seems it is some chemical related ਅੱਗ, ਜਿਹੜੀ ਅਸੀਂ ਪ੍ਰੋਪਰ ਪੜਤਾਲ ਇਸ ਤੋਂ ਬਾਅਦ ਕਰਾ ਦਾਂਗੇ। ਪਹਿਲਾਂ ਤਾਂ ਅਸੀਂ ਮੌਕਾ ਜਿਹੜਾ ਹੈਗਾ ਉਹ ਸਾਂਭ ਰਹੇ ਹੈਗੇ। ਉਸ ਤੋਂ ਬਾਅਦ ਆਫ ਕੋਰਸ ਜੋ ਵੀ ਕੋਈ ਕਿਸੇ ਨੇ ਵੀ ਕੋਈ ਜੇਕਰ ਕੋਈ ਵੀ ਗਲਤੀ ਕੀਤੀ ਹੈਗੀ ਹੈ ਐਂਡ ਜੇਕਰ ਕੋਈ ਕਿਸੇ ਤਰੀਕੇ ਦਾ ਇਹੋ ਜਿਹਾ ਬਿਜ਼ਨਸ ਜਾਂ ਵਪਾਰ ਜਿੱਥੇ ਨਹੀਂ ਹੋਣਾ ਚਾਹੀਦਾ ਸੀ ਕੀਤਾ ਹੈਗਾ, ਉਹਦੀ ਪ੍ਰੋਪਰ ਪੜਤਾਲ ਕਰਕੇ ਉਹਨੂੰ ਪ੍ਰੋਪਰ ਅਸੀਂ ਨਤੀਜੇ ਤੇ ਲੈ ਕੇ ਜਾਵਾਂਗੇ ਤੇ ਉਹਦੇ ਐਕਸ਼ਨ ਵੀ ਕਰਾਂਗੇ।
ਮੈਡਮ, ਸਥਿਤੀ ਇੱਕ ਮਿੰਟ ਰੁਕ ਜਾ। ਮੈਡਮ, ਅੱਜ ਅੱਗ ਲੱਗੀ ਹੈ ਮੈਡਮ, ਪੜਤਾਲ ਕਰੋ, ਲੇਕਿਨ ਪਹਿਲਾਂ ਇਹਨਾਂ ਜਾਣਕਾਰੀ ਨਹੀਂ ਸੀ ਕਿ ਤੇ ਕੈਮੀਕਲ ਵਗੈਰਾ ਵੀ ਬਣਦਾ ਹੈ ਕੋਈ।
We will check, of course we will check, right? ਅਸੀਂ ਚੈੱਕ ਕਰਾਂਗੇ।
ਮੈਡਮ, ਸਥਿਤੀ ਕੰਟਰੋਲ ਚ ਹੈ ਜੀ ਹੁਣ?
हाँ जी, हाँ जी, it is under control right now. आप मैं बट आप सबको ही रिक्वेस्ट करूँगी थोड़ा उस तरफ हम जाने से परहेज़ करें, because अभी भी वहाँ पे जो है we don't know कि और कोई अगर इन्फ्लेमेबल ਕੋਈ ਸਿਲੰਡਰ ਹੀ ਪਿਆ ਹੋਵੇ। We should just ਜਦੋਂ ਤੱਕ ਫਾਇਰ ਸੇਫਟੀ ਆਫੀਸਰ ਵੱਲੋਂ ਸਾਨੂੰ ਕੋਈ ਉਹ ਨਹੀਂ ਆ ਜਾਂਦਾ, ਹਰੀ ਝੰਡੀ ਨਹੀਂ ਆ ਜਾਂਦੀ, ਅਸੀਂ ਕੋਈ ਵੀ ਉਸ ਪਾਸੇ ਨਹੀਂ ਜਾਵਾਂਗੇ।
Thank you ma'am.
Thank.
ਠੀਕ।